B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Calgary ਦੇ ਫਰੈਂਕਲਿਨ ਐਲਆਰਟੀ ਸਟੇਸ਼ਨ ਦੇ ਪਾਰਕਿੰਗ ਲਾਟ ਵਿੱਚ ਹੁਣ ਬਣਨਗੇ ਨਵੇਂ ਘਰ। Canada ਵਿੱਚ ਹੁਣ Middle Class Tax Cut ਨਾਲ ਲੋਕਾਂ ਨੂੰ ਕਿੰਨਾ ਕੁ ਹੋਵੇਗਾ ਫਾਇਦਾ? Fresno ਵਿੱਚ ਪੰਜਾਬੀ ਕੁੜੀ ਦੀ ਦਰਦਨਾਕ ਹਾਦਸੇ ਵਿੱਚ ਹੋਈ ਮੌਤ। Brampton ਵਿੱਚ ਇਸ ਅਠੱਤਰ ਸਾਲਾ ਬਜ਼ੁਰਗ ਨੇ ਕੀਤਾ ਸ਼ਰਮਨਾਕ ਕਾਰਾ। ਤੇ ਹੁਣ ਖਬਰਾਂ ਵਿਸਥਾਰ ਵਿੱਚ। ਫੈਡਰਲ ਚੋਣਾਂ ਵਿੱਚ ਲਿਬਰਲ ਸਰਕਾਰ ਦੀ ਵਾਪਸੀ ਤੋਂ ਬਾਅਦ Alberta ਵਿੱਚ ਸੈਪਰੇਸ਼ਨ ਅਤੇ Alberta ਨੂੰ Canada ਤੋਂ ਵੱਖ ਕਰਨ ਦੀ ਚਰਚਾ ਵੱਧ ਗਈ ਹੈ, ਪਰ ਹੁਣ ਇੱਕ ਨਵੇਂ ਸਰਵੇ ਅਨੁਸਾਰ Alberta ਨੂੰ ਵੱਖਰਾ ਦੇਸ਼ ਬਣਾਉਣ ਦੇ ਇਸ ਵਿਚਾਰ ਨੂੰ ਲੋਕਾਂ ਵੱਲੋਂ ਜ਼ਿਆਦਾ ਸਮਰਥਨ ਨਹੀਂ ਮਿਲ ਰਿਹਾ। ਸਰਵੇ ਕੰਪਨੀ ਲੇਜ਼ਰ ਨੇ ਇੱਕ ਹਜ਼ਾਰ Alberta ਵਾਸੀਆਂ ਤੋਂ ਉਹਨਾਂ ਦੀ ਰਾਏ ਲਈ। ਇਹ ਲੋਕ ਵੱਖ-ਵੱਖ ਉਮਰਾਂ, ਪੇਸ਼ਿਆਂ ਅਤੇ ਖੇਤਰਾਂ ਨਾਲ ਸੰਬੰਧਿਤ ਹਨ। ਇਹਨਾਂ ਵਿੱਚ ਲੋਕਾਂ ਨੇ ਆਪਣੀ ਪਹਿਚਾਣ ਵੀ ਵੱਖ-ਵੱਖ ਤਰੀਕਿਆਂ ਨਾਲ ਦੱਸੀ ਹੈ, ਜਿਵੇਂ ਕਿ ਚੁਤਾਲੀ ਪ੍ਰਤੀਸ਼ਤ ਲੋਕਾਂ ਨੇ ਕਿਹਾ ਕਿ ਉਹ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਕੈਨੇਡੀਅਨ ਮੰਨਦੇ ਹਨ। ਇੱਕੀ ਪ੍ਰਤੀਸ਼ਤ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਪਹਿਲਾਂ ਅਲਬਰਟਨ ਮੰਨਦੇ ਹਨ। ਬੱਤੀ ਪ੍ਰਤੀਸ਼ਤ ਨੇ ਦੱਸਿਆ ਕਿ ਉਹ ਦੋਹਾਂ ਪਹਿਚਾਣਾਂ ਨੂੰ ਇੱਕੋ ਜਿਹਾ ਹੀ ਮੰਨਦੇ ਹਨ। ਜੋ ਲੋਕ ਆਪਣੇ ਆਪ ਨੂੰ ਕੈਨੇਡੀਅਨ ਮੰਨਦੇ ਹਨ, ਉਹਨਾਂ ਵਿੱਚੋਂ ਸੱਠ ਪ੍ਰਤੀਸ਼ਤ ਨੇ ਵੱਖਰੇ ਹੋਣ ਦਾ ਵਿਰੋਧ ਕੀਤਾ ਹੈ। ਜੋ ਲੋਕ ਅਲਬਰਟਨ ਪਹਿਚਾਣ ਨੂੰ ਪਹਿਲ ਦਿੰਦੇ ਹਨ, ਉਹਨਾਂ ਵਿੱਚੋਂ ਪੰਤਾਲੀ ਪ੍ਰਤੀਸ਼ਤ ਨੇ ਵੱਖਰੇ ਹੋਣ ਦੀ ਹਮਾਇਤ ਕੀਤੀ ਹੈ। Alberta, ਸਸਕੈਚੁਅਨ, ਬ੍ਰਿਟਿਸ਼ ਕੋਲੰਬੀਆ ਅਤੇ ਮੈਨੀਟੋਬਾ ਨੂੰ ਮਿਲਾ ਕੇ ਨਵਾਂ ਦੇਸ਼ ਬਣਾਉਣ ਲਈ ਪੈਂਤੀ ਪ੍ਰਤੀਸ਼ਤ ਲੋਕਾਂ ਨੇ ਹਮਾਇਤ ਕੀਤੀ ਹੈ। ਸਿਰਫ Alberta ਨੂੰ ਵੱਖਰਾ ਦੇਸ਼ ਬਣਾਉਣ ਲਈ ਉਨੱਤੀ ਪ੍ਰਤੀਸ਼ਤ ਲੋਕਾਂ ਨੇ ਹਾਮੀ ਭਰੀ ਤੇ Alberta ਨੂੰ ਅਮਰੀਕਾ ਦਾ ਹਿੱਸਾ ਬਣਾਉਣ ਲਈ ਸਤਾਰਾਂ ਪ੍ਰਤੀਸ਼ਤ ਲੋਕ ਸਹਿਮਤ ਹਨ। ਸੈਪਰੇਸ਼ਨ ਦੀ ਮੰਗ ਕਰਨ ਵਾਲੇ ਲੋਕ ਕਹਿੰਦੇ ਹਨ ਕਿ ਕੇਂਦਰ ਸਰਕਾਰ ਉਹਨਾਂ ਦੀਆਂ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰਦੀ ਹੈ ਤੇ ਟੈਕਸ ਅਤੇ ਇਕਨੋਮੀ ਉਹਨਾਂ ਲਈ ਮੁੱਖ ਮੁੱਦੇ ਹਨ, ਜਿਸ ਲਈ ਉਹ ਆਪਣਾ ਖੁਦ ਦਾ ਫੈਸਲਾ ਆਪ ਕਰਨਾ ਚਾਹੁੰਦੇ ਹਨ। Calgary ਵਿੱਚ ਘਰਾਂ ਦੀ ਘਾਟ ਨੂੰ ਧਿਆਨ ਵਿੱਚ ਰੱਖਦੇ ਹੋਏ Calgary ਸਿਟੀ ਨੇ ਫਰੈਂਕਲਿਨ ਐਲਆਰਟੀ ਸਟੇਸ਼ਨ ਦੇ ਪਾਰਕਿੰਗ ਲਾਟ ਨੂੰ ਘਰ ਬਣਾਉਣ ਲਈ ਵਰਤਣ ਦਾ ਫੈਸਲਾ ਕੀਤਾ ਹੈ। ਪ੍ਰਸ਼ਾਸਨ ਅਨੁਸਾਰ ਇਸ ਇਲਾਕੇ ਦੇ ਸਾਊਥ ਸਾਈਡ ਵਿੱਚ ਸਾਢੇ ਤਿੰਨ ਸੌ ਰੈਜ਼ੀਡੈਂਸ਼ੀਅਲ ਯੂਨਿਟ ਬਣਾਏ ਜਾਣਗੇ। ਇਸ ਪ੍ਰੋਜੈਕਟ ਨੂੰ ਔਨਵਰਡ ਨਾਮ ਦੀ ਕੰਪਨੀ ਵਿਕਸਿਤ ਕਰੇਗੀ। ਇਹ ਕੰਪਨੀ ਅੱਧੇ ਘਰ ਮਾਰਕੀਟ ਵੈਲਿਊ ਨਾਲੋਂ ਘੱਟ ਕੀਮਤਾਂ ਤੇ ਬਣਾਏਗੀ। ਔਨਵਰਡ ਦੇ ਚੇਅਰਮੈਨ ਬ੍ਰਾਇਨ ਨੇ ਕਿਹਾ ਕਿ ਟ੍ਰਾਂਜ਼ਿਟ ਸਟੇਸ਼ਨ ਦੇ ਕੋਲ ਘਰ ਹੋਣ ਨਾਲ ਲੋਕ ਸ਼ਹਿਰ ਦੇ ਹਰ ਹਿੱਸੇ ਤੱਕ ਆਸਾਨੀ ਨਾਲ ਪਹੁੰਚ ਸਕਦੇ ਹਨ। ਉਹਨਾਂ ਕਿਹਾ ਕਿ ਅਸੀਂ ਬੈਚਲਰ, ਇੱਕ, ਦੋ ਅਤੇ ਤਿੰਨ ਬੈੱਡਰੂਮਸ ਵਾਲੇ ਘਰਾਂ ਦੀ ਗਿਣਤੀ ਦੇਖ ਕੇ ਫੈਸਲਾ ਕਰਾਂਗੇ ਕਿ ਕਿਸ ਦੀ ਸਭ ਤੋਂ ਵੱਧ ਜ਼ਰੂਰਤ ਹੈ। Calgary ਦੀ ਮੇਅਰ ਜੋਤੀ ਗੌਂਡਕ ਨੇ ਵੀ ਕਿਹਾ ਕਿ ਅਸੀਂ ਵੇਖਿਆ ਹੈ ਕਿ ਕਿਹੜੀਆਂ ਥਾਵਾਂ ਤੇ ਐਸਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਸਕਦਾ ਹੈ, ਤਾਂ ਫਰੈਂਕਲਿਨ ਸਾਨੂੰ ਇੱਕ ਲੌਜੀਕਲ ਜਗ੍ਹਾ ਲੱਗੀ ਅਤੇ ਇੱਥੇ ਕੰਮ ਵੀ ਜਲਦੀ ਸ਼ੁਰੂ ਕੀਤਾ ਜਾ ਸਕਦਾ ਹੈ। ਇਹ ਪ੍ਰੋਜੈਕਟ Calgary ਦੀ ਹਾਊਸਿੰਗ ਸਟ੍ਰੈਟਜੀ ਦਾ ਹਿੱਸਾ ਹੈ, ਜਿਸ ਦਾ ਮਕਸਦ ਸ਼ਹਿਰ ਵਿੱਚ ਘਰਾਂ ਦੀ ਘਾਟ ਨੂੰ ਦੂਰ ਕਰਨਾ ਹੈ। ਸਿਟੀ ਅਨੁਸਾਰ ਇਸ ਪ੍ਰੋਜੈਕਟ ਤਹਿਤ ਇੱਥੇ ਕੰਸਟਰਕਸ਼ਨ ਦਾ ਕੰਮ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋਵੇਗਾ। Calgary ਦੇ ਵੈਸਟ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕੂਗਰ, ਜਿਸ ਨੂੰ ਮਾਊਂਟੇਨ ਲਾਇਨ ਜਾਂ ਫਿਰ ਪੂਮਾ ਵੀ ਕਿਹਾ ਜਾਂਦਾ ਹੈ, ਦੇ ਕਈ ਵਾਰ ਦੇਖੇ ਜਾਣ ਤੋਂ ਬਾਅਦ ਸਾਵਧਾਨ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ। Alberta Fish and Wildlife ਵਿਭਾਗ ਨੇ ਇਹ ਚੇਤਾਵਨੀ ਜਾਰੀ ਕੀਤੀ ਹੈ ਕਿਉਂਕਿ ਪਿਛਲੇ ਇੱਕ ਹਫ਼ਤੇ ਦੌਰਾਨ ਦੋ ਵਾਰ ਅਜਿਹੇ ਜਾਨਵਰ ਦੇਖੇ ਗਏ। ਪਹਿਲੀ ਘਟਨਾ ਪੰਜ ਮਈ ਨੂੰ ਹੋਈ, ਜਦੋਂ ਇੱਕ ਰੂਰਲ ਕਮਿਊਨਿਟੀ ਵਿੱਚ ਇੱਕ ਕੂਗਰ ਨੂੰ ਵਾਕਿੰਗ ਟ੍ਰੇਲ ਅਤੇ ਡੌਗ ਪਾਰਕ ਨੇੜੇ ਘੁੰਮਦੇ ਦੇਖਿਆ ਗਿਆ। ਇੱਕ ਸਥਾਨਕ ਨਿਵਾਸੀ ਨੇ ਦੱਸਿਆ ਕਿ ਉਹ ਅਕਸਰ ਇੱਥੇ ਆਪਣੇ ਬੱਚਿਆਂ ਅਤੇ ਪੈਟਸ ਨਾਲ ਆਉਂਦੇ ਹਨ। ਉਸਨੇ ਕਿਹਾ ਕਿ ਇਹ ਜਾਨਵਰ ਫੈਂਸਿਸ ਨੂੰ ਆਸਾਨੀ ਨਾਲ ਟੱਪ ਲੈਂਦੇ ਹਨ, ਜਿਸ ਕਰਕੇ ਖਤਰਾ ਹਮੇਸ਼ਾ ਹੀ ਰਹਿੰਦਾ ਹੈ। ਦੂਜੀ ਵਾਰ ਵੀ ਇਸ ਜਾਨਵਰ ਨੂੰ ਹਫ਼ਤੇ ਦੇ ਅਖੀਰ ਵਿੱਚ ਉਸੇ ਇਲਾਕੇ ਵਿੱਚ ਦੇਖਿਆ ਗਿਆ। ਇਸ ਤੋਂ ਬਾਅਦ ਵਾਈਲਡ ਲਾਈਫ ਅਧਿਕਾਰੀਆਂ ਨੇ ਇਲਾਕੇ ਦੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਆਪਣੇ ਪਾਲਤੂ ਜਾਨਵਰਾਂ ਨੂੰ ਪਟੇ ਨਾਲ ਸਾਂਭ ਕੇ ਰੱਖਣ ਦੀ ਸਲਾਹ ਦਿੱਤੀ ਹੈ। Alberta Institute for Wildlife Conservation the Scotty Potter ਨੇ ਕਿਹਾ ਕਿ ਕੂਗਰ ਬਹੁਤ ਹੀ ਚੁਣਿੰਦਾ ਖੁਰਾਕ ਵਾਲੇ ਜਾਨਵਰ ਹੁੰਦੇ ਹਨ। ਉਹ ਕੇਵਲ ਮਾਂਸ ਖਾਂਦੇ ਹਨ ਅਤੇ ਸ਼ਿਕਾਰ ਲਈ ਹੀ ਕਿਸੇ ਇਲਾਕੇ ਵਿੱਚ ਆਉਂਦੇ ਹਨ। ਉਹ ਭਾਲੂਆਂ ਵਾਂਗ ਫਲਦਾਰ ਰੁੱਖਾਂ, ਕੂੜਾ ਜਾਂ ਫਿਰ ਗਰੀਸੀ ਬਾਰਬੀਕਿਊ ਵਾਸਤੇ ਨਹੀਂ ਆਉਂਦੇ। ਉਹਨਾਂ ਕਿਹਾ ਕਿ ਕੂਗਰ ਆਮ ਤੌਰ ਤੇ ਮਨੁੱਖਾਂ ਤੋਂ ਡਰਦੇ ਹਨ, ਇਸ ਲਈ ਉਹ ਮਨੁੱਖਾਂ ਲਈ ਵੱਡਾ ਖਤਰਾ ਨਹੀਂ ਬਣਦੇ, ਪਰ ਇਹ ਛੋਟੇ ਜਾਨਵਰਾਂ ਲਈ ਖਤਰਾ ਜ਼ਰੂਰ ਹਨ। ਉਹ ਖਾਸ ਕਰਕੇ ਉਹਨਾਂ ਥਾਵਾਂ ਤੇ ਰਹਿੰਦੇ ਹਨ ਜਿੱਥੇ ਛੋਟੇ ਜਾਨਵਰ ਜਿਵੇਂ ਬਿੱਲੀਆਂ ਜਾਂ ਫਿਰ ਕੁੱਤੇ ਬਿਨਾਂ ਦੇਖਭਾਲ ਦੇ ਬਾਹਰ ਹੋਣ। ਉਹਨਾਂ ਸਲਾਹ ਦਿੱਤੀ ਹੈ ਕਿ ਕੂਗਰ ਨੂੰ ਦੇਖਣ ਉੱਤੇ ਉੱਚੀ ਆਵਾਜ਼ ਵਿੱਚ ਚੀਕਾਂ ਮਾਰੋ ਅਤੇ ਆਪਣੇ ਜਾਨਵਰਾਂ ਨੂੰ ਪਟੇ ਨਾਲ ਆਪਣੇ ਕੋਲ ਰੱਖਣਾ ਜ਼ਰੂਰੀ ਹੈ। Canada ਵਿੱਚ ਨਵੇਂ ਮੰਤਰੀ ਮੰਡਲ ਦੇ ਗਠਨ ਤੋਂ ਬਾਅਦ ਸਰਕਾਰ ਨੇ ਆਪਣੇ ਵਾਅਦਿਆਂ ਮੁਤਾਬਕ ਨਿੱਜੀ ਆਮਦਨ ਟੈਕਸ ਵਿੱਚ ਵੱਡੀ ਕਟੌਤੀ ਦਾ ਐਲਾਨ ਕੀਤਾ ਹੈ। ਇਸ ਪ੍ਰਸਤਾਵ ਅਨੁਸਾਰ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਘੱਟੋ-ਘੱਟ ਨਿੱਜੀ ਆਮਦਨ ਟੈਕਸ ਦਰ ਮੌਜੂਦਾ ਪੰਦਰਾਂ ਫੀਸਦੀ ਤੋਂ ਘਟਾ ਕੇ ਚੌਦਾਂ ਫੀਸਦੀ ਕਰ ਦਿੱਤੀ ਜਾਵੇਗੀ। ਇਸ ਫੈਸਲੇ ਨਾਲ ਲਗਭਗ ਬਾਈ ਮਿਲੀਅਨ ਕੈਨੇਡੀਅਨ ਨਾਗਰਿਕਾਂ ਨੂੰ ਲਾਭ ਹੋਣ ਦੀ ਉਮੀਦ ਹੈ। ਸਰਕਾਰੀ ਅੰਕੜਿਆਂ ਅਨੁਸਾਰ ਜਿਸ ਪਰਿਵਾਰ ਵਿੱਚ ਦੋ ਲੋਕ ਆਮਦਨ ਵਾਲੇ ਹਨ, ਉਹ ਦੋ ਹਜ਼ਾਰ ਛੱਬੀ ਤੱਕ ਸਾਲਾਨਾ ਲਗਭਗ ਅੱਠ ਸੌ ਚਾਲੀ ਅਮਰੀਕਨ ਡਾਲਰ ਬਚਾ ਸਕਦੇ ਹਨ। Canada ਦੇ ਵਿੱਤ ਵਿਭਾਗ ਨੇ ਇੱਕ ਪ੍ਰੈਸ ਰਿਲੀਜ਼ ਵਿੱਚ ਕਿਹਾ ਕਿ ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਸੰਸਦ ਦੇ ਨਵੇਂ ਸੈਸ਼ਨ ਦੀ ਸ਼ੁਰੂਆਤ ਵਿੱਚ ਸਰਕਾਰ ਦੀਆਂ ਮੁੱਖ ਯੋਜਨਾਵਾਂ ਵਿੱਚੋਂ ਇੱਕ ਦਾ ਐਲਾਨ ਕਰ ਦਿੱਤਾ ਹੈ। ਇਹ ਯੋਜਨਾ ਲਗਭਗ ਬਾਈ ਮਿਲੀਅਨ ਕੈਨੇਡੀਅਨਸ ਨੂੰ ਟੈਕਸ ਰਾਹਤ ਦੇਵੇਗੀ।
ਇਹ ਟੈਕਸ ਕਟੌਤੀ ਦਾ ਉਦੇਸ਼ ਮਿਹਨਤੀ ਨਾਗਰਿਕਾਂ ਨੂੰ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਆਪਣੀ ਤਨਖਾਹ ਦਾ ਵਧੇਰੇ ਇਸਤੇਮਾਲ ਕਰਨ ਦੀ ਆਗਿਆ ਦੇਣਾ ਹੈ, ਖਾਸ ਕਰਕੇ ਉਹਨਾਂ ਖੇਤਰਾਂ ਵਿੱਚ ਜਿੱਥੇ ਇਸ ਦੀ ਸਭ ਤੋਂ ਵੱਧ ਜ਼ਰੂਰਤ ਹੈ। ਇਹ ਅੰਦਾਜ਼ਾ ਲਗਾਇਆ ਗਿਆ ਹੈ ਕਿ ਇਸ ਕਦਮ ਨਾਲ ਦੋ ਹਜ਼ਾਰ ਪੱਚੀ ਤੋਂ ਛੱਬੀ ਤੋਂ ਸ਼ੁਰੂ ਹੋ ਕੇ ਅਗਲੇ ਪੰਜ ਸਾਲਾਂ ਵਿੱਚ ਕੈਨੇਡੀਅਨਸ ਨੂੰ ਸਤਾਈ ਬਿਲੀਅਨ ਅਮਰੀਕਨ ਡਾਲਰ ਤੋਂ ਵੱਧ ਦੀ ਟੈਕਸ ਬਚਤ ਹੋਵੇਗੀ। ਇੰਸਟਾਗ੍ਰਾਮ ਤੇ ਸਾਂਝੀ ਕੀਤੀ ਇੱਕ ਪੋਸਟ ਵਿੱਚ ਮਾਰਕ ਕਾਰਨੀ ਨੇ ਕਿਹਾ ਕਿ ਕੈਨੇਡਾ ਦੇ ਨਵੇਂ ਮੰਤਰੀ ਮੰਡਲ ਨੇ ਆਪਣੀ ਪਹਿਲੀ ਮੀਟਿੰਗ ਕਰ ਲਈ ਹੈ। ਉਹਨਾਂ ਦੱਸਿਆ ਕਿ ਸਰਕਾਰ ਦੀਆਂ ਤਰਜੀਹਾਂ ਵਿੱਚੋਂ ਇੱਕ ਮਿਡਲ ਕਲਾਸ ਲਈ ਟੈਕਸ ਘਟਾਉਣਾ ਹੈ। ਉਹਨਾਂ ਐਲਾਨ ਕੀਤਾ ਹੈ ਕਿ ਇੱਕ ਜੁਲਾਈ ਤੋਂ ਮਿਹਨਤੀ ਕੈਨੇਡੀਅਨਸ ਨੂੰ ਆਪਣੀ ਤਨਖਾਹ ਦਾ ਵਧੇਰੇ ਹਿੱਸਾ ਆਪਣੇ ਕੋਲ ਰੱਖਣ ਦਾ ਮੌਕਾ ਮਿਲੇਗਾ। Alberta ਕੋਰਟ ਨੇ ਵੈਸਟਜੈਟ ਏਅਰਲਾਈਨਸ ਦੇ ਇੱਕ ਸਾਬਕਾ ਕਰਮਚਾਰੀ ਦੇ ਪੱਖ ਵਿੱਚ ਫੈਸਲਾ ਸੁਣਾਇਆ ਹੈ। ਇਸ ਕਰਮਚਾਰੀ ਨੂੰ ਕੋਵਿਡ ਉੱਨੀ ਦੌਰਾਨ ਵੈਕਸੀਨ ਨਾ ਲਗਵਾਉਣ ਦੇ ਕਾਰਨ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਅਤੇ ਹੁਣ ਕੋਰਟ ਨੇ ਕੰਪਨੀ ਨੂੰ ਕਰਮਚਾਰੀ ਡੁਆਂਗ ਯੀ ਨੂੰ ਪੈਂਹਠ ਹਜ਼ਾਰ ਪੰਜ ਸੌ ਸਤਾਸੀ ਡਾਲਰ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਹੈ। ਡੁਆਂਗ ਯੀ ਨੇ ਦੱਸਿਆ ਕਿ ਉਸਨੇ ਆਪਣੇ ਧਾਰਮਿਕ ਵਿਸ਼ਵਾਸਾਂ ਦੇ ਆਧਾਰ ਤੇ ਟੀਕਾਕਰਨ ਤੋਂ ਛੂਟ ਦੀ ਅਰਜ਼ੀ ਦਿੱਤੀ ਸੀ। ਉਹ ਦੋ ਹਜ਼ਾਰ ਦਸ ਤੋਂ ਵੈਸਟਜੈਟ ਵਿੱਚ ਕੰਮ ਕਰ ਰਹੀ ਸੀ ਅਤੇ ਦੋ ਹਜ਼ਾਰ ਇੱਕੀ ਵਿੱਚ ਜਦੋਂ ਕੈਨੇਡਾ ਸਰਕਾਰ ਵੱਲੋਂ ਹਵਾਈ ਕੰਪਨੀਆਂ ਲਈ ਟੀਕਾਕਰਨ ਲਾਜ਼ਮੀ ਕੀਤਾ ਗਿਆ ਤਾਂ ਉਸਨੇ ਧਾਰਮਿਕ ਕਾਰਨਾਂ ਕਰਕੇ ਟੀਕਾ ਲਗਵਾਉਣ ਤੋਂ ਇਨਕਾਰ ਕਰ ਦਿੱਤਾ। ਉਸਨੇ ਵੀਹ ਸਤੰਬਰ ਦੋ ਹਜ਼ਾਰ ਇੱਕੀ ਨੂੰ ਵੈਕਸੀਨੇਸ਼ਨ ਤੋਂ ਛੂਟ ਲਈ ਅਰਜ਼ੀ ਦਿੱਤੀ, ਜਿਸ ਵਿੱਚ ਲਿਖਿਆ ਗਿਆ ਟੀਕਾ ਲਗਵਾਉਣਾ ਉਸ ਤੇ ਪਰਮੇਸ਼ਰ ਦੇ ਵਿਸ਼ਵਾਸ ਦਾ ਘਾਤ ਹੋਵੇਗਾ ਅਤੇ ਉਸ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਟੀਕਿਆਂ ਜਾਂ ਦਵਾਈਆਂ ਉੱਤੇ ਨਿਰਭਰ ਨਹੀਂ ਕਰ ਸਕਦੀ। ਕੰਪਨੀ ਨੇ ਚਾਰ ਅਕਤੂਬਰ ਨੂੰ ਇਹ ਅਰਜ਼ੀ ਰੱਦ ਕਰ ਦਿੱਤੀ ਅਤੇ ਇੱਕ ਨਵੰਬਰ ਨੂੰ ਉਸ ਨੂੰ ਬਿਨਾਂ ਤਨਖਾਹ ਦੇ ਛੁੱਟੀ ਤੇ ਭੇਜ ਦਿੱਤਾ ਗਿਆ। ਦੋ ਮਹੀਨਿਆਂ ਬਾਅਦ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ Alberta ਕੋਰਟ ਆਫ ਜਸਟਿਸ ਨੇ ਆਪਣੇ ਫੈਸਲੇ ਵਿੱਚ ਕਿਹਾ ਕਿ ਵੈਸਟਜੈਟ ਨੇ ਯੀ ਦੇ ਧਾਰਮਿਕ ਵਿਸ਼ਵਾਸਾਂ ਨੂੰ ਸਹੀ ਢੰਗ ਨਾਲ ਨਹੀਂ ਵੇਖਿਆ ਤੇ ਨਾ ਹੀ ਉਸ ਦੇ ਲਈ ਕੋਈ ਹੋਰ ਵਿਕਲਪ ਸੋਚਿਆ। ਜਸਟਿਸ ਨੇ ਆਪਣੇ ਫੈਸਲੇ ਵਿੱਚ ਕਿਹਾ ਕਿ ਕੰਪਨੀ ਨੇ ਉਸ ਦੇ ਵਿਸ਼ਵਾਸਾਂ ਦੀ ਸੱਚਾਈ ਉੱਤੇ ਸਵਾਲ ਉਠਾਏ, ਪਰ ਕੋਈ ਠੋਸ ਕਾਰਨ ਨਹੀਂ ਦਿੱਤਾ। ਉਸ ਦੇ ਪਾਸਟਰ ਵੱਲੋਂ ਦਿੱਤਾ ਗਿਆ ਪੱਤਰ ਅਤੇ ਅਰਜ਼ੀ ਵਿਚਲੀ ਜਾਣਕਾਰੀ ਧਾਰਮਿਕ ਆਧਾਰ ਸਾਬਤ ਕਰਨ ਲਈ ਕਾਫੀ ਸੀ। ਫੈਸਲੇ ਅਨੁਸਾਰ ਯੀ ਨੂੰ ਪੈਂਹਠ ਹਜ਼ਾਰ ਪੰਜ ਸੌ ਸਤਾਸੀ ਡਾਲਰ ਦਾ ਮੁਆਵਜ਼ਾ ਦਿੱਤਾ ਗਿਆ, ਜੋ ਕਿ ਗਿਆਰਾਂ ਮਹੀਨੇ ਦੇ ਨੋਟਿਸ ਪੀਰੀਅਡ ਦੇ ਬਰਾਬਰ ਹੈ। ਫ੍ਰਿਜ਼ਨੋ, ਕੈਲੀਫੋਰਨੀਆ ਵਿੱਚ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਇੱਕੀ ਸਾਲਾ ਪੰਜਾਬੀ ਮੂਲ ਦੀ ਲੜਕੀ ਦੀ ਮੌਤ ਹੋ ਗਈ ਹੈ। ਇਹ ਘਟਨਾ ਨੌਂ ਮਈ ਦੀ ਸਵੇਰੇ ਲਗਭਗ ਦੋ ਵਜੇ ਫ੍ਰਿਜ਼ਨੋ ਦੇ ਨਾਰਥ ਈਸਟ ਹਿੱਸੇ ਵਿੱਚ ਫਰਾਇੰਟ ਅਤੇ ਸ਼ੈਫਰਡ ਰੋਡ ਦੇ ਚੌਰਾਹੇ ਤੇ ਹੋਈ। ਮ੍ਰਿਤਕ ਦੀ ਪਹਿਚਾਣ ਖੁਸ਼ਮੀਤ ਮਹਲ ਵਜੋਂ ਹੋਈ ਹੈ, ਜੋ ਫ੍ਰਿਜ਼ਨੋ ਦੀ ਰਹਿਣ ਵਾਲੀ ਸੀ। ਸੀਸੀਟੀਵੀ ਕੈਮਰੇ ਵਿੱਚ ਕੈਦ ਵੀਡੀਓ ਅਨੁਸਾਰ ਖੁਸ਼ਮੀਤ ਦੀ B M W ਕਾਰ ਤੇਜ਼ ਰਫ਼ਤਾਰ ਵਿੱਚ ਸੀ, ਜਦੋਂ ਉਸ ਦੀ ਇਹ ਗੱਡੀ ਇੱਕ ਮੋੜ ਉੱਤੇ ਅਚਾਨਕ ਉੱਡ ਗਈ ਅਤੇ ਸਿਟੀ ਵਰਕ ਯਾਰਡ ਵਿੱਚ ਜਾ ਡਿੱਗੀ। ਕਾਰ ਨੂੰ ਤੁਰੰਤ ਅੱਗ ਲੱਗ ਗਈ ਅਤੇ ਗੱਡੀ ਵਿੱਚੋਂ ਧੂੰਆਂ ਉੱਡਦਾ ਦੇਖਿਆ ਗਿਆ।
ਇਸ ਹਾਦਸੇ ਦੀ ਜਾਂਚ ਜਾਰੀ ਹੈ। ਪੁਲਿਸ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ ਕੀ ਨਸ਼ਾ ਜਾਂ ਫਿਰ ਸ਼ਰਾਬ ਇਸ ਹਾਦਸੇ ਦੇ ਪਿੱਛੇ ਦਾ ਕਾਰਨ ਸੀ। ਇਹ ਹਾਦਸਾ ਉਸੇ ਥਾਂ ਦੇ ਨੇੜੇ ਵਾਪਰਿਆ ਹੈ, ਜਿੱਥੇ ਦੋ ਹਜ਼ਾਰ ਤੇਈ ਵਿੱਚ ਇੱਕ ਬਾਈ ਸਾਲਾ ਅਮਾਇਆ ਸ਼ਿਨੌਟ ਦੀ ਮੌਤ ਇੱਕ ਸ਼ਰਾਬੀ ਡਰਾਈਵਰ ਵੱਲੋਂ ਟੱਕਰ ਮਾਰਨ ਕਾਰਨ ਹੋਈ ਸੀ। ਫਿਲਹਾਲ ਉਸ ਦੀ ਮੌਤ ਦੇ ਕਾਰਨ ਸਥਾਨਕ ਭਾਈਚਾਰੇ ਵਿੱਚ ਸੋਗ ਦੀ ਲਹਿਰ ਹੈ। ਅਧਿਕਾਰੀਆਂ ਵੱਲੋਂ ਹਾਦਸੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। Canada ਦੇ Brampton ਦੇ ਵਿੱਚ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਵਾਪਰੀ ਹੈ, ਜਿੱਥੇ Peel Regional Police Special Victims Unit ਨੇ Brampton ਵਿੱਚ ਇੱਕ ਨਾਬਾਲਗ ਬੱਚੀ ਨੂੰ ਸੈਕਸ਼ੂਅਲੀ ਅਸੌਲਟ ਕਰਨ ਦੇ ਦੋਸ਼ ਵਿੱਚ ਇੱਕ ਅਠੱਤਰ ਸਾਲਾ ਹਰਮੋਹਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਮਈ ਦੋ ਹਜ਼ਾਰ ਪੱਚੀ ਦੇ ਸ਼ੁਰੂ ਵਿੱਚ ਬ੍ਰਾਮਲੀ ਰੋਡ ਦੇ ਨੇੜੇ ਗਿਫਿਨ ਫੈਮਿਲੀ ਪਾਰਕ ਵਿੱਚ ਇਸ ਵਿਅਕਤੀ ਨੇ ਤਿੰਨ ਵੱਖ-ਵੱਖ ਮੌਕਿਆਂ ਤੇ ਬਾਰਾਂ ਸਾਲ ਤੋਂ ਘੱਟ ਉਮਰ ਦੀ ਪੀੜਤਾ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਦਾ ਜਨਨੀ ਸ਼ੋਸ਼ਣ ਕੀਤਾ। ਜਾਂਚ ਤੋਂ ਬਾਅਦ ਇਸ ਸ਼ਖਸ ਉੱਪਰ ਸੈਕਸ਼ੂਅਲ ਅਸੌਲਟ ਦੇ ਦੋਸ਼ ਲੱਗੇ ਹਨ। ਦੋਸ਼ੀ ਨੂੰ Brampton ਦੀ ਓਨਟਾਰੀਓ ਅਦਾਲਤ ਵਿੱਚ ਜ਼ਮਾਨਤ ਦੀ ਸੁਣਵਾਈ ਤੱਕ ਹਿਰਾਸਤ ਵਿੱਚ ਰੱਖਿਆ ਗਿਆ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਹੋਰ ਪੀੜਤ ਜਾਂ ਗਵਾਹ ਵੀ ਹੋ ਸਕਦੇ ਹਨ, ਇਸ ਲਈ ਉਹ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਨੌਂ ਜ਼ੀਰੋ ਪੰਜ ਚਾਰ ਤਿੰਨ ਤਿੰਨ ਇੱਕੀ ਇੱਕੀ ਤੇ ਸਪੈਸ਼ਲ ਵਿਕਟਿਮ ਯੂਨਿਟ ਨਾਲ ਸੰਪਰਕ ਕਰਨ ਲਈ ਕਹਿ ਰਹੇ ਹਨ। ਇਸ ਤੋਂ ਇਲਾਵਾ ਗੁਪਤ ਤੌਰ ਤੇ ਜਾਣਕਾਰੀ ਪੀਲ ਕ੍ਰਾਈਮ ਸਟਾਪਰਸ ਨੂੰ ਅੱਠ ਸੌ ਦੋ ਸੌ ਬਾਈ ਚੁਰਾਸੀ ਸਤੱਤਰ ਤੇ ਜਾਂ ਫਿਰ peel crime stoppers dot C A ਤੇ ਆਨਲਾਈਨ ਵੀ ਦਿੱਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ B T V Broadcasting. Always be positive, be yourself.